ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਰਾਮਪੁਰ ਖਲਿਆਣਾ ਜੀ।
ਰਾਮਪੁਰ। ਇਹ ਕ- ਕਿਸ ਵੇਲੇ ਹੋਇਆ ਇਹ?
ਹਾਂਜੀ। ਇਹ ਬਲਾਸਟ ਹੋਇਆ ਜੀ ਸਵੇਰੇ ਦੋ ਵੱਜ ਕੇ ਚਾਲੀ ਮਿੰਟ ਤੇ।
ਅੱਛਾ।
ਉਸ ਤੋਂ ਪੰਦਰਾਂ ਮਿੰਟ ਪਹਿਲਾਂ ਇੱਕ ਬਲਾਸਟ ਹੋਇਆ ਸੀਗਾ ਤੇ ਜਿਸ ਨਾਲ ਸਾਰੀ ਦੁਨੀਆ ਬਾਹਰ ਆ ਗਈ ਹੈ।
ਹਾਂ। ਹੂੰ,
ਤੇ ਜਦੋਂ ਇਹ ਬਲਾਸਟ ਹੋਇਆ ਜੀ, ਲੋਕੀ ਤਕਰੀਬਨ ਘਰਾਂ ਤੋਂ ਬਾਹਰ ਹੀ ਸੀਗੇ ਜੀ।
ਠੀਕ ਹੈ।
ਤੇ ਬਲਾਸਟ ਬਹੁਤ ਜ਼ਬਰਦਸਤ ਹੋਇਆ ਜੀ। ਪਿੰਡ ਦੇ ਵਿੱਚ ਉਹ ਸਮਝ ਲਓ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੋੜ ਦਿੱਤੇ ਆ ਤੇ ਕੰਧਾਂ ਕੰਬ ਗਈਆਂ ਆ।
ਅੱਛਾ।
ਇਸ ਲਈ
ਤੇ ਇਹ ਕੀ ਲੱਗਦਾ, ਮਤਲਬ ਕਿਸ ਤਰੀਕੇ ਦਾ ਲੱਗਦਾ ਹੈ ਕਿ ਵੀ ਇਹ ਹਾਂ, ਕਿਸ ਸਾਈਡ?
ਇਹ ਆਈ ਕਿਸ ਸਾਈਡ ਤੋਂ ਲੱਗਦੀ ਹੈ?
ਆਈ ਜਿਸ ਤਰ੍ਹਾਂ ਪਿੰਡ ਦੀ ਡੈਕੋਰੇਸ਼ਨ ਦੱਸਦੇ ਵੀ ਇਸ ਸਾਈਡ ਤੋਂ ਪਿੰਡ ਦੇ ਉੱਪਰ ਦੀ ਆਈ ਹੈ ਜਨਾਬ ਕਿ
ਇਧਰੋਂ ਆਈ ਆ।
ਪਿੰਡ ਦੇ ਉੱਪਰ ਦੀ।
ਆਦਮਪੁਰ ਵਾਲੀ ਸਾਈਡ ਤੋਂ ਆਪਾਂ ਕਹਿੰਦੇ ਆ।
ਹਾਂ।
ਇਸ ਸਾਈਡ ਤੋਂ ਆਈ ਹੈ ਜਿਹਦਾ ਲੋਕਾਂ ਨੇ ਦੇਖੀ ਹੈ।
ਮਨੀ ਕੋਠੇ ਚੜਿਆ ਸੀ।
ਤੇ ਹਾਂ, ਕੋਠੇ ਚੜੇ ਹੋਏ
ਜੇ ਪਹਿਲਾਂ ਧਮਾਕਾ ਉਹ ਤੋਂ ਬਾਅਦ ਕੋਠੇ ਚੜਿਆ, ਉਸੇ ਵੇਲੇ ਉਹ ਐਦਾਂ ਆਦਮਪੁਰੋਂ ਆਈ ਆ, ਲਾਈਟ
ਆਦਮਪੁਰ ਵਾਲੀ ਸਾਈਡ ਤੋਂ ਦੱਸੀ ਜਾਂਦੀ ਹੈ ਵੀ ਆਦਮਪੁਰ ਵਾਲੀ ਸਾਈਡ ਤੋਂ।
ਆਹ ਖਲਿਆਣ ਉੱਤੇ ਜੀ ਆਈ ਆ ਸਿੱਧੀ।
ਖਲਿਆਣ ਦੇ ਉੱਪਰ ਦੀ ਲੰਘ ਕੇ ਆਈ ਹੈ।
ਲੰਘ ਕੇ ਆਈ।
ਹਾਂਜੀ, ਤੇ ਲੋਕਾਂ ਨੇ ਜਿਨ੍ਹਾਂ ਨੇ ਦੇਖੀ ਆ ਵੀਡੀਓ ਵੀ ਲੋਕਾਂ ਕੋਲ ਹੈਗੀਆਂ
ਅੱਛਾ।
ਦੋ ਦੋ ਤਿੰਨ ਸਕਿੰਟ ਚ।
ਬਣੀਆਂ ਹੋਈਆਂ। ਹਾਂਜੀ, ਦੋ ਤਿੰਨ ਸੈਕਿੰਡ ਦੇ ਵਿੱਚ ਇੱਥੇ ਪਹੁੰਚ ਗਏ ਇੰਨੀ
ਆ ਬਸ।
ਧਮਾਕਾ ਹੋਇਆ ਬਹੁਤ।
ਤੇਜ਼ ਸੀ ਰਫ਼ਤਾਰ ਸੀਗੀ ਤੇ ਲਾਈਟ ਜਗਦੀ ਪਈ ਆ ਪੂਰੀ, ਐਨ ਲੋ ਸੀਗੀ।
ਹੂੰ।
ਉਹ ਵੀਡੀਓ ਬਣਾਈ ਉਹ।
ਤੇ ਵੀਡੀਓ ਲੋਕਾਂ ਨੇ ਬਣਾਈ ਹੋਈ ਇਹਦੇ ਵਿੱਚ ਬਣੀਆਂ ਪਈਆਂ, ਹੁਣ ਲੋਕਾਂ ਕੋਲ ਹੈਗੀਆਂ ਵੀਡੀਓ ਜਿਹੜੀਆਂ।
ਠੀਕ।
ਹਾਂਜੀ।
ਤੇ ਜਿਹੜਾ ਸਮਾਨ ਸਮੂਨ ਸੀ ਇਥੋਂ
ਸਮਾਨ ਦੇਖੋ ਜੀ, ਸਵੇਰੇ ਰਾਤ ਆਏ ਸੀਗੇ, ਉਸ ਟਾਈਮ ਮੁਲਾਜ਼ਮ ਵੀ ਆਏ ਸੀਗੇ ਤੇ ਉਹ ਸਾਰਾ ਦੇਖ ਕੇ ਗਏ, ਮੁਆਇਨਾ ਕਰਕੇ ਸਾਰਾ।
ਇਹ ਮੁਲਾਜ਼ਮ ਕਿੰਨੇ ਕੁ ਵਜੇ ਤੱਕ ਪਹੁੰਚ ਗਏ ਸੀ?
ਮੁਲਾਜ਼ਮ ਜਿੱਦਾਂ ਜੀ ਦੋ ਚਾਲੀ ਦੇ ਹੋਇਆ, ਤਿੰਨ ਕੁ ਵਜੇ ਮੁਲਾਜ਼ਮ ਇੱਥੇ ਪਹੁੰਚ ਗਏ ਸੀਗੇ।
ਪਹੁੰਚ ਗਏ ਸੀ, ਅੱਛਾ।
ਮੁਲਾਜ਼ਮ ਨਾਲ ਅਸੀਂ ਸਾਰੇ ਨਾਲ ਆਏ ਉਹਨਾਂ ਦੇ, ਵੀਹ ਪੱਚੀ ਜਣੇ ਸੀਗੇ। ਤੇ ਉਹ ਜਿੱਦਾਂ ਅੱਗ ਲੱਗੀ ਹੋਈ ਸੀਗੀ, ਪਿੰਡ ਵਾਲਿਆਂ ਨੇ ਦੱਸਿਆ, ਫੋਨ ਕੀਤਾ ਉਹਨਾਂ ਨੂੰ ਤੇ ਫਿਰ ਆਣ ਕੇ ਦੇਖਿਆ ਅੱਗ ਲੱਗੀ, ਉਹ ਸਾਈਡ ਤੇ ਸੀਗੀ ਖੇਤ ਦੇ ਵਿੱਚ। ਅਸੀਂ ਸਾਰੇ ਉੱਧਰ ਲੱਭਣ ਲੱਗ ਪਏ ਜਾ ਕੇ ਵੀ ਅੱਗ ਲੱਗੀ ਹੋਈ ਹੈ। ਪਰ ਜਦੋਂ ਆਪਣੇ ਮੁੰਡਿਆਂ ਨੇ ਆਣ ਕੇ ਦੇਖਿਆ ਇੱਧਰ ਵੀ ਮਿੱਟੀ ਖਿਲਰੀ ਹੋਈ ਹੈ, ਤਾਂ ਫਿਰ ਉਹਨਾਂ ਦੇਖਿਆ ਇੱਥੇ ਆਣ ਕੇ ਕਿ ਮੁਲਾਜ਼ਮਾਂ ਦਿਖਾ ਲਿਆ। ਤੇ ਵੈਸੇ ਉਹਨਾਂ ਨੇ ਬੰਦ ਕਰਤਾ ਸੀਗਾ ਵੀ ਨਹੀਂ, ਆਪਾਂ ਵੀਡੀਓ ਵਗੈਰਾ ਨਹੀਂ ਬਣਾਉਣੀ ਇਹਦੀ ਉਸ ਲਈ।
ਫਾਇਰ ਬ੍ਰਿਗੇਡ ਉੱਥੇ
ਤੇ ਫਾਇਰ ਬ੍ਰਿਗੇਡ ਥੋੜੀ ਪਿੱਛੇ ਜਿੱਦਾਂ ਉਹ ਗਿੱਲੇ ਖੇਤ ਕਰਕੇ ਉੱਥੇ ਫਸ ਗਈ ਸੀ।
ਪਾਣੀ ਲੱਗਾ।
ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਆ ਗਈ ਸੀ ਨਾਲ ਹੀ। ਬਾਕੀ ਹੁਣ ਦੇਖੋ ਜੀ ਕਾਰਵਾਈ ਕੀ ਆ, ਕਾਰਵਾਈ ਤਾਂ ਇਹਦੀ ਕਿਆ ਹੋਣੀ ਹੈ, ਜੋ ਵੀ ਉਹ ਸਰਕਾਰਾਂ ਕਰਨੀ ਹੈ ਜੀ।
ਠੀਕ ਹੈ।
ਉਹਦਾ ਸਵੇਰੇ।
ਮੇਰੀ ਇਹੋ ਹੀ ਬੇਨਤੀ ਆ ਕਿ ਅਫਵਾਹਾਂ ਤੇ ਯਕੀਨ ਨਾ ਕਰਨ ਤੇ ਆਪਣੇ ਘਰਾਂ 'ਚ ਰਹਿਣ। ਤੇ ਜਿਹੜੀ ਤੁਸੀਂ ਕਹ ਲਓ ਵੀ ਬੇਸਿਕਲੀ ਇਹ ਆ ਵੀ ਲੋਕੀ ਜਿਹੜੇ ਤੁਸੀਂ ਕਹ ਲਓ ਵੀ ਜਿਹੜੀਆਂ ਖਬਰਾਂ ਦੇ ਵਿੱਚ ਬਹੁਤ ਜ਼ਿਆਦਾ ਝੂਠ ਬੋਲਿਆ ਜਾ ਰਿਹਾ ਵਾ, ਤੇ ਜਿਹੜੀਆਂ ਅਫਵਾਹਾਂ ਤੇ ਯਕੀਨ ਨਾ ਕਰਨ ਤੇ ਜੋ ਐਕਚੁਅਲ ਰਿਐਲਿਟੀ ਹੈਗੀ ਆ ਉਹਨੂੰ ਹੀ ਜਿਹੜਾ ਨਾ ਮਤਲਬ ਕੰਸੀਡਰ ਕਰਨ। ਤੇ ਲੋਕਾਂ ਦੇ ਵਿੱਚ ਜਿਹੜਾ ਤੁਸੀਂ ਕਹ ਲਓ ਵੀ ਡਰ ਤੇ ਸਹਿਮ ਦਾ ਮਾਹੌਲ ਤੇ ਹੈਗਾ ਹੀ ਹੈਗਾ। ਇਹੋ ਜਿਹੇ ਜਦੋਂ ਧਮਾਕੇ ਹੁੰਦੇ ਆ, ਬੱਚੇ ਡਰ ਰਹੇ ਆ, ਲੋਕ ਜਿਨ੍ਹਾਂ ਬੱਚਿਆਂ ਦੇ ਪੇਪਰ ਚੱਲ ਰਹੇ ਯੂਨੀਵਰਸਿਟੀ ਦੇ, ਬੱਚਿਆਂ ਦੇ ਮਨ ਵਿੱਚ ਬੜਾ ਡਰ ਹੈਗਾ, ਪੇਰੈਂਟਸ ਦੇ ਮਨ ਵਿੱਚ ਬੜਾ ਡਰ ਹੈਗਾ। ਬੱਚਿਆਂ ਨੂੰ ਜਿਹੜਾ ਇਹੋ ਹੀ ਬੇਨਤੀ ਆ ਵੀ ਆਪਣੇ ਜਿਹੜਾ ਤੁਸੀਂ ਕਹ ਲਓ ਵੀ ਅਹ, ਪੜ੍ਹਾਈ ਵੱਲ ਖਿਆਲ ਰੱਖਣ ਤੇ ਅਫਵਾਹਾਂ ਤੇ ਯਕੀਨ ਨਾ ਕਰਨ ਬਸ। ਬਾਕੀ ਜਿਹੜੇ ਤੁਸੀਂ ਕਹ ਲਓ ਵੀ ਅਹ, ਜਿਹੜੇ ਆਮ ਜਨਤਾ ਨੂੰ ਮਤਲਬ ਇਹ ਅਪੀਲ ਕੀਤੀ ਜਾਂਦੀ ਹੈ ਵੀ ਪ੍ਰਸ਼ਾਸਨ ਵੱਲੋਂ ਜੋ ਜੋ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ, ਜਿੱਦਾਂ ਕੋਈ ਬਲੈਕ ਆਊਟ ਹੁੰਦਾ ਵਾ ਜਾਂ ਲਾਈਟਾਂ ਆਪਣੀਆਂ ਬੰਦ ਰੱਖਣ, ਉਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣ।
ਹੂੰ
ਤੇ ਬਾਕੀ ਹੁਣ
ਹੁਣ ਹਰ ਇੱਕ ਬੰਦਾ ਡਬਲ ਮਾਈਂਡਡ ਹੋਇਆ ਹਰੇਕ।
ਡਬਲ ਮਾਈਂਡਡ ਤਾਂ ਕੋਈ ਨਹੀਂ ਹੈ, ਉਹ ਵੀ ਤਾਂ ਉਹ ਵੀ ਉਹ ਵੀ ਸਰਕਾਰ ਨੇ ਆਪ ਮਾਰੇ ਆ।
ਜਿੰਨੇ ਵੀ ਬਲਾਸਟ ਹੋਏ ਨਾ ਭਾਈ, ਖੇਤਾਂ ਦੇ ਵਿੱਚ ਕੋਈ ਪਿੰਡ ਦੇ ਵਿੱਚ ਕਿਤੇ ਨਹੀਂ ਹੋਏ ਉਹ।
ਹੂੰ
ਕੋਈ ਵੀ ਬਲਾਸਟ, ਜਿੰਨੇ ਵੀ ਬਲਾਸਟ ਹੁਣ ਜਲੰਧਰ ਦੇ ਵਿੱਚ ਵੀ ਹੋਏ, ਜਲੰਧਰ ਵੀ ਇੰਨਾ ਮੇਰੇ ਖਿਆਲ ਜਿੰਨੇ ਵੀ
ਚੱਕ ਲਓ ਤਾਂ ਉਹ ਇੱਥੇ ਲੱਗੇ ਬਣਦੀ ਨਹੀਂ ਇਹ।
ਪਤਾ ਕੀ ਹੈ,
ਹੋਏ ਆ, ਔਰ
ਹਾਂਜੀ
ਸਰਕਾਰੀਆਂ ਵੱਡੀ
ਕਈ ਜਿਹੜੇ ਡਿੱਗੇ ਆ ਭਾਈ
ਹਾਂਜੀ ਹਾਂਜੀ
ਵੱਡੀ
ਫਟੇ ਵੀ ਨਹੀਂ ਹੈਗੇ। ਹੁਣ ਜਲੰਧਰ ਪਤਾ ਨਹੀਂ ਕਿਹੜੇ ਪਿੰਡ ਦੱਸਦੇ ਆ, ਉੱਥੇ ਡਿੱਗੇ ਦਿਖਾਲਦੇ, ਉਹ ਉਹਦੀ ਵੀਡੀਓ ਬਣਾਉਂਦੇ ਆ, ਪਰ ਉਹ ਫਟਿਆ ਨਹੀਂ ਹੈਗਾ।
ਫਟੇ ਵੀ ਨਹੀਂ ਹੈ।
ਪੰਦਰਾਂ ਫੁੱਟ ਤਾਂ ਇੱਦਾਂ ਵੀ ਹੋਊਗਾ ਹੀ।
ਹੋਣਾ ਪੰਦਰਾਂ ਅਠਾਰਾਂ, ਪੰਦਰਾਂ ਅਠਾਰਾਂ ਹੋਣਾ।
ਪੰਦਰਾਂ ਤੋਂ ਵੱਧ ਹੀ ਹੈ ਜੀ। ਪੰਦਰਾਂ ਤੋਂ ਵੱਧ ਹੀ ਹੈ ਜੀ, ਜੇ ਹਿਸਾਬ ਨਾਲ ਟੋਆ ਹੈਗਾ ਤੇ ਦਸ ਤੋਂ
ਇਹਦੇ ਮੈਂ ਘਰੇ ਵੀ ਇਹ
ਹਾਂ, ਇੰਨਾ
ਥੱਲੇ ਜਦੋਂ
ਵਧੀਆ ਕੈਮਰਾ।
ਤਾਂ ਸੀਗਾ ਟੋਆ ਬਹੁਤ।
ਨਿਕਲਿਆ ਉਸ ਤੋਂ ਵੱਧ ਹੈ।
ਹੂੰ।